ਨਮਸਕਾਰ ਦੋਸਤੋ, RB live media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਮੈਂ Harbans Lottery Stall ਤੇ ਜਿਹੜਾ ਮੌਜੂਦ ਹਾਂ, ਜਿੱਥੇ ਅੱਜ 4.5 ਲੱਖ ਰੁਪਏ ਦੀ ਜਿਹੜੀ ਲਾਟਰੀ ਜਿਹੜੀ ਇਹ ਨਿਕਲ ਗਈ ਹੈ। ਲਾਟਰੀ ਕਿਸ ਨੂੰ ਨਿਕਲੀ ਹੈ, ਕੀ ਪੂਰੀ ਜਾਣਕਾਰੀ ਹੈ, ਇਹਨਾਂ ਤੋਂ ਲਵਾਂਗੇ। ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਹਾਂਜੀ, ਹਰਬੰਸ ਸਿੰਘ ਜੀ।
ਹਰਬੰਸ ਸਿੰਘ, ਕੀ ਕਹੋਗੇ, ਕਿਹੜੀ ਲਾਟਰੀ ਨਿਕਲੀ ਹੈ ਔਰ ਕਿੰਨੇ ਦੀ ਲਾਟਰੀ ਨਿਕਲੀ ਹੈ?
ਸਾਰੇ 66448 6 ਵਜੇ ਦਾ ਡਰਾ ਹੋਇਆ ਜੀ। ਸੈਕਿੰਡ ਇਨਾਮ ਕਰੋੜ ਚੋਂ 4.5 ਲੱਖ, 9-9 ਹਜ਼ਾਰ ਦੇ 50 ਇਨਾਮ ਲੱਗੇ ਨੇ।
ਅੱਛਾ ਜੀ।
4.5 ਲੱਖ ਹਿੱਟ ਹੋਏ ਅੱਜ।
ਤੇ ਇਹ 50 ਇਨਾਮ ਕਿਵੇਂ ਲੱਗਦੇ ਆ ਜੀ, ਇਹ ਵੀ ਮਾੜਾ ਜਿਹਾ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
ਸਾਰੇ ਜਿਹੜੀ ਟਿਕਟ ਆਈ ਆ ਦੇਖੋ ਜੀ, ਇਹ 50 ਟਿਕਟਾਂ ਨੇ ਜੀ।
ਅੱਛਾ ਜੀ।
6 ਰੁਪਏ ਦੀ ਇੱਕ ਆ, 300 ਦੀ ਕਾਪੀ ਆਉਂਦੀ ਹੈ ਜੀ।
ਠੀਕ ਹੈ।
ਇਹ 50 ਰੁਪਏ ਟਿਕਟਾਂ ਨੇ ਜੀ, 4.5 ਲੱਖ ਰੁਪਏ ਦਾ ਸੈਕਿੰਡ ਇਨਾਮ, 9-9 ਹਜ਼ਾਰ ਦੇ 50 ਇਨਾਮ ਨੇ ਜੀ।
ਅੱਛਾ ਜੀ।
ਹਾਂਜੀ।
ਇਹ ਕਿਹੜੀ ਲਾਟਰੀ ਕਿਹੜੀ ਹੈ ਜੀ ਇਹ?
ਇਹ ਸਿੱਕਮ ਸਟੇਟ ਦੀ ਡੀਅਰ ਨਾਗਾਲੈਂਡ ਸਟੇਟ ਦੀ ਲਾਟਰੀ ਹੈ ਹਾਂਜੀ।
ਜੀ। ਤਾਂ ਸਿੱਕਮ ਸਟੇਟ ਦੀ ਜਿਹੜੀ ਡੀਅਰ ਨਾਗਾਲੈਂਡ ਲਾਟਰੀ ਦੇ ਵਿੱਚੋਂ ਜਿਹੜਾ 9-9 ਹਜ਼ਾਰ ਰੁਪਏ ਦੇ 50 ਇਨਾਮ ਲੱਗੇ ਹੈ ਜੀ, ਯਾਨੀ 4.5 ਲੱਖ ਰੁਪਇਆ ਜਿਹੜਾ ਹੈ ਉਹ ਫਾਜ਼ਿਲਕਾ ਦੇ ਵਿੱਚ ਲੱਗਿਆ ਹੈ। 66448 ਨੰਬਰ ਹੈ ਜਿਸ ਨੂੰ ਜਿਹੜਾ ਇਨਾਮ ਨਿਕਲਿਆ ਹੈ ਤੇ ਇਹ ਲਾਟਰੀ ਜਿਹੜੀ ਹੈ Harbans Lottery Stall ਵੱਲੋਂ ਜਿਹੜਾ ਇੱਥੇ ਵੇਚੀ ਗਈ ਸੀ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲੋਕ ਆ ਰਹੇ ਹੈ, ਲਾਟਰੀ ਪਾ ਰਹੇ ਹੈ। ਤਾਂ ਬਿਲਕੁਲ ਜੀ, ਤਾਂ ਹੁਣ ਪੁੱਛ ਲੈ, ਲਾਟਰੀ ਸਰ ਨਿਕਲੀ ਕਿਸ ਨੂੰ ਹੈ ਜੀ?
ਸਰ, ਇਹ ਜਿਹੜੀ ਲਾਟਰੀ ਨਿਕਲੀ 80 ਏ 66448, 6 ਵਜੇ ਦਾ ਡਰਾਈ 94638 99448, ਇਹ ਗਲਤ ਨੰਬਰ ਦੇ ਗਈ ਆਪਦਾ।
ਜੀ। ਅੱਛਾ।
ਹਾਂਜੀ, ਇਹ ਲੱਗ ਨਹੀਂ ਰਿਹਾ, ਨਾਟ ਰੀਚੇਬਲ ਦੱਸ ਰਿਹਾ ਜੀ।
ਅੱਛਾ, ਨੰਬਰ ਨੋਟ ਰੀਚੇਬਲ ਦੱਸ ਰਿਹਾ।
ਹਾਂਜੀ, ਗਲਤ ਨੰਬਰ ਦੇ।
ਮਤਲਬ ਕੋਈ ਨਾਮ ਕੀ ਲਿਖਾਇਆ ਜੀ ਇਹਨਾਂ ਨੇ?
ਹਾਂਜੀ, ਨਾਮ ਕੁਛ ਨਹੀਂ ਲਿਖਾਇਆ ਜੀ।
ਨਾਮ ਕੋਈ ਨਹੀਂ ਲਿਖਾਇਆ।
ਹਾਂਜੀ।
ਜੀ, ਤਾਂ ਬਿਲਕੁਲ ਜੀ, ਨਾਮ ਕੋਈ ਵੀ ਨਹੀਂ ਲਿਖਾਇਆ ਤੇ ਲਾਟਰੀ ਦਾ ਜਿਹੜਾ ਮਾਲਕ ਜਿਹੜਾ ਹਾਲੇ ਤੱਕ ਨਹੀਂ ਲੱਭਿਆ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਫਾਜ਼ਿਲਕਾ ਦੇ ਮਹਿਰੀਆ ਬਾਜ਼ਾਰ ਤੋਂ ਦਿਖਾ ਰਿਹਾ ਜੀ। Harbans Lottery Stall ਵਾਲਿਆਂ ਦੇ ਕੋਲ ਜਿਹੜਾ ਹੈ 9000 ਦੇ 50 ਇਨਾਮ ਲੱਗੇ ਆ ਜੀ ਤੇ 4.5 ਲੱਖ ਰੁਪਇਆ ਜਿਹੜਾ ਜਿਸ ਵਿਅਕਤੀ ਨੂੰ ਨਿਕਲਿਆ ਹੈ, ਉਸ ਦੇ ਵੱਲੋਂ ਲਾਟਰੀ ਖਰੀਦਦੇ ਸਮੇਂ ਜਿਹੜਾ ਆਪਦਾ ਨੰਬਰ ਜਿਹੜਾ ਗਲਤ ਲਿਖਾ ਦਿੱਤਾ ਗਿਆ, ਜਿਸ ਦੇ ਚਲਦਿਆਂ ਉਸ ਤੱਕ ਹਲੇ ਸੂਚਨਾ ਨਹੀਂ ਪਹੁੰਚੀ ਹੈ। ਜੇਕਰ ਸਾਡੇ ਵੀਡੀਓ
ਇਹ ਸਟਾਕ ਕਿੱਥੋਂ ਲਿਆਣਾ ਕਰਦਾ
ਜੀ, ਤਾਂ ਬਿਲਕੁਲ ਜੀ, ਹਲੇ ਤੱਕ ਜਿਹੜਾ ਵਿਅਕਤੀ ਨਹੀਂ ਮਿਲ ਪਾਇਆ, ਵਿਅਕਤੀ ਜਦੋਂ ਮਿਲੇਗਾ ਤਾਂ ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਤਾਂ ਫਿਲਹਾਲ ਆਪਾਂ ਪੁੱਛ ਲੈਂਦੇ ਹਾਂ। ਸਰ, ਇਹ ਜਿਹੜਾ ਲਾਟਰੀ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ?
ਇਹ ਸਰ ਜਲਾਲਾਬਾਦ ਤੋਂ ਕਰਨ ਅਰਜਨ ਲਾਟਰੀ ਏਜੰਸੀ ਹੈ ਜੀ। ਫਾਜ਼ਿਲਕਾ ਜ਼ਿਲ੍ਹੇ ਦੀ ਸਭ ਤੋਂ ਮਸ਼ਹੂਰ ਏਜੰਸੀ ਹੈ ਜਿੱਥੋਂ ਅਸੀਂ
ਅੱਛਾ ਜੀ। ਸਭ ਤੋਂ ਵੱਧ ਜਿਹੜੇ ਇਨਾਮ ਤੁਹਾਡੇ ਕੋਲ ਨਿਕਲ ਰਹੇ ਹੈ, ਰਾਜ ਕੀ ਹੈ ਜੀ ਇਹਦਾ?
ਹਾਂਜੀ ਸਰ, ਰਾਜ ਤਾਂ ਇਹਦਾ ਪਰਮਾਤਮਾ ਨੂੰ ਪਤਾ ਹੀ, ਜਿਹੜਾ ਡੇਲੀ ਇਨਾਮ ਲਾ ਰਹੇ ਨੇ ਸਾਡੇ ਕੋਲੋਂ ਜੀ।
ਅੱਛਾ ਜੀ।
ਹਾਂਜੀ।
ਤਾਂ ਬਿਲਕੁਲ ਇੱਥੇ ਸੁਨੀਲ ਨਾਗਪਾਲ ਜੀ ਵੀ ਸਾਡੇ ਨਾਲ ਖੜੇ ਨੇ। ਨਾਗਪਾਲ ਸਾਹਿਬ, ਬੜੀਆਂ ਲਾਟਰੀਆਂ ਤੁਸੀਂ ਵੀ ਖਰੀਦਦੇ ਹੋ?
ਮੈਂ ਨਹੀਂ ਖਰੀਦਦਾ ਜੀ ਕੋਈ ਲਾਟਰੀ।
ਅੱਛਾ, ਤੁਸੀਂ ਨਹੀਂ ਖਰੀਦਦੇ?
ਨਾ, ਤੁਸੀਂ ਮੇਰੀ ਵੀਡੀਓ ਨਾ ਬਣਾਓ, ਇੱਧਰ ਬਣਾਓ।
ਤਾਂ ਬਿਲਕੁਲ ਜੀ, ਨਾਗਪਾਲ ਸਾਹਿਬ ਵੀ ਬੜੀਆਂ ਲਾਟਰੀਆਂ ਖਰੀਦਦੇ ਨੇ। ਇਹ ਉਹਨਾਂ ਵਿੱਚ ਸ਼ਰਮਾ ਰਹੇ ਜੀ ਕੈਮਰੇ ਤੋਂ। ਤੇ ਨਾਗਪਾਲ ਸਾਹਿਬ ਨੇ ਪਹਿਲਾਂ ਵੀ ਬੜੀਆਂ ਲਾਟਰੀਆਂ ਪਾਈਆਂ ਤੇ ਹਲੇ ਤੱਕ ਪਰਮਾਤਮਾ ਨੇ ਸੁਣੀ ਨਹੀਂ, ਤਾਂ ਅਸੀਂ ਕਹਿੰਦੇ ਹਾਂ ਵੀ ਸੁਣੇ ਪਰਮਾਤਮਾ ਇਹਨਾਂ ਦੀ ਵੀ, ਕੋਈ ਇਹਨਾਂ ਨੂੰ ਵੀ ਜਿਹੜੇ ਲਾਟਰੀ ਨਿਕਲੇ। ਤਾਂ ਹਰਬੰਸ ਜੀ, ਕੀ ਕਹੋਗੇ ਜਿਹੜਾ ਹੁਣ ਲੋਕ ਤੁਹਾਨੂੰ ਦੇਖ ਰਹੇ ਆ ਫਾਜ਼ਿਲਕਾ ਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਮੈਂ ਸਾਰਿਆਂ ਨੂੰ ਇਹੀ ਸੁਨੇਹਾ ਲਾਉਣਾ ਚਾਹੁੰਦਾ ਜੀ, ਜੋ ਇਹ 66448 ਮੇਰੇ ਭਰਾ ਕਿਸੇ ਕੋਲ ਵੀ ਲਾਟਰੀ ਆ ਨਾ ਜੀ, ਉਹ ਸਾਡੇ ਕੋਲੇ ਲੈ ਕੇ ਆਉਣ ਤੋਂ ਉਹਦੀ ਆਪਦੀ ਕੈਸ਼ ਕਰਾ ਕੇ ਲੈ ਜਾਣੀ ਸਾਡੇ ਕੋਲੋਂ।
ਜੀ, ਤੇ ਤੁਹਾਡਾ ਇੱਕ ਮੋਬਾਈਲ ਨੰਬਰ ਦੱਸ ਦਿਓ ਤਾਂ ਕਿ ਹੋਰ ਵੀ ਲੋਕ ਤੁਹਾਡੇ ਨਾਲ ਸੰਪਰਕ ਕਰ ਸਕਣ ਜੀ।
ਸਰ, ਸਾਡਾ ਕੰਟੈਕਟ ਨੰਬਰ ਹੈ 9877786653, ਮੇਰੀਆ ਬਾਜ਼ਾਰ ਫਾਜ਼ਿਲਕਾ, ਨੇੜੇ ਮੋਹਰ ਸਿੰਘ ਕਬਾੜੀਆ ਜੀ।
ਜੀ। ਤਾਂ ਬਿਲਕੁਲ ਜੀ, ਨੇੜੇ ਮੋਹਰ ਸਿੰਘ ਕਬਾੜੀਆ, ਮਹਿਰੀਆਂ ਬਾਜ਼ਾਰ ਤੇ ਇਹਨਾਂ ਦੀ ਸਟਾਲ ਹੈ ਤੇ ਲੋਕ ਦੇਖੋ ਤੁਸੀਂ ਕਿੰਨੇ ਇਕੱਠੇ ਹੋ ਗਏ ਆ ਜੀ। ਤੇ ਲਾਟਰੀ ਨਿਕਲ ਗਈ ਹੈ ਇੱਥੇ 4.5 ਲੱਖ ਰੁਪਏ ਦੀ, ਲੇਕਿਨ ਲਾਟਰੀ ਦਾ ਵਿਜੇਤਾ ਜਿਹੜਾ ਹਾਲੇ ਤੱਕ ਨਹੀਂ ਮਿਲਿਆ ਹੈ। ਤਾਂ ਬਿਲਕੁਲ ਜੀ, ਡੱਬਾ ਵੀ ਆ ਗਿਆ ਦੇਖੋ, ਤੇ ਤੋਸ਼ਾ ਜਿਹੜਾ ਖਵਾਇਆ ਜਾ ਰਿਹਾ ਹੈ ਤੇ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਜੀ ਹਰਬੰਸ ਲਾਟਰੀ ਵਾਲਿਆਂ ਕੋਲ। ਤੁਹਾਨੂੰ ਦੱਸ ਦਈਏ, ਪਹਿਲਾਂ 1 ਕਰੋੜ ਦੀ ਲਾਟਰੀ ਨਿਕਲੀ ਜੀ, 45-45 ਹਜ਼ਾਰ ਦੇ ਕਈ ਇਨਾਮ ਨਿਕਲ ਚੁੱਕੇ ਹੈ, 2.25 ਲੱਖ ਨਿਕਲ ਚੁੱਕਿਆ ਹੈ ਤੇ ਹੁਣ 4.5 ਲੱਖ ਰੁਪਏ ਦਾ ਜਿਹੜਾ ਇਨਾਮ ਜਿਹੜਾ ਇੱਥੇ ਨਿਕਲਿਆ ਹੈ ਇਸ ਲੋਟਰੀ ਸਟਾਲ ਤੇ। ਤਾਂ ਫਾਜ਼ਿਲਕਾ ਦੇ ਵਿੱਚ ਜਦੋਂ ਤੋਂ ਇਹ ਆਏ ਨੇ, ਉਦੋਂ ਤੋਂ ਲੋਟਰੀਆਂ ਹੀ ਲੋਟਰੀਆਂ ਨਿਕਲ ਰਹੀਆਂ ਜੀ। ਲੋਕਾਂ ਨੂੰ ਡਰਾ ਤੇ ਡਰਾ ਲੱਗ ਰਹੇ ਨੇ। ਲੋਕ ਜਿਹੜਾ ਹੈ ਹਜ਼ਾਰਾਂ ਰੁਪਏ ਦੇ ਜਿਹੜਾ ਇਨਾਮ ਜਿਹੜੇ ਵਿਜੇਤਾ ਬਣ ਚੁੱਕੇ ਹੈ। ਤਾਂ ਭਾਈ ਸਾਹਿਬ ਵੀ ਲਾਟਰੀ ਪਾ ਰਹੇ ਆ। ਭਾਈ ਸਾਹਿਬ, ਤੁਸੀਂ ਕਿੱਥੋਂ ਆਏ ਹੋ?
ਫਾਜ਼ਿਲਕਾ ਤੋਂ ਜੀ।
ਹਾਂਜੀ ਹਾਂਜੀ, ਤੁਹਾਨੂੰ 45,000 ਦਾ ਇਨਾਮ ਨਿਕਲਿਆ ਸੀ ਮੈਂ ਸੁਣਿਆ ਜੀ।
ਫਾਜ਼ਿਲਕਾ ਤੋਂ। ਹਾਂਜੀ।
ਵਾਹ ਜੀ ਵਾਹ, ਇੱਥੇ ਹੀ ਖਰੀਦੀ ਸੀ ਲਾਟਰੀ?
ਹਾਂਜੀ, ਇੱਥੇ।
ਵਾਹ ਜੀ ਵਾਹ,
ਫਸਟ ਟਾਈਮ ਖਰੀਦੀ ਸੀ, ਫਸਟ ਟਾਈਮ ਹੀ ਨਿਕਲੀ ਆ।
ਫਸਟ ਟਾਈਮ ਹੀ ਨਿਕਲ ਗਈ। ਵਾਹ ਜੀ ਵਾਹ। ਇਹ ਭਾਈ ਸਾਹਿਬ ਨੂੰ ਦੇਖੋ ਜੀ, 45,000 ਦਾ ਇਨਾਮ ਜਿਹੜਾ ਨਿਕਲ ਚੁੱਕਿਆ ਜੀ ਤੇ ਇਹਨਾਂ ਵੱਲੋਂ ਜਿਹੜਾ ਹੁਣ ਇੱਥੇ ਫਿਰ ਤੋਂ ਜਿਹੜਾ ਲਾਟਰੀ ਖਰੀਦਣ ਆਏ ਨੇ। ਤਾਂ ਹਰਬੰਸ ਲਾਟਰੀ ਸਟਾਲ ਤੁਹਾਨੂੰ ਦਿਖਾ ਦਈਏ ਜੀ, ਮਹਿਰੀਆ ਬਾਜ਼ਾਰ ਦਿਖਾ ਦਿੰਦੇ ਆ ਜਿੱਥੇ ਆਪਾਂ ਆਣਾ ਹੈ। ਤਾਂ ਇੱਧਰ ਜਿਹੜਾ ਤੁਸੀਂ ਦੇਖ ਸਕਦੇ ਹੋ ਜੀ, ਮਹਿਰੀਆ ਬਾਜ਼ਾਰ ਆਪਾਂ ਕਿੱਥੇ ਆਣਾ ਜੀ। ਤਾਂ ਇਹ ਤੁਹਾਨੂੰ ਅਸੀਂ ਲੋਕੇਸ਼ਨ ਦਿਖਾਤੀ ਹੈ ਤੇ ਕੰਟੈਕਟ ਨੰਬਰ ਵੀ ਇਹਨਾਂ ਦਾ ਤੁਹਾਨੂੰ ਅਸੀਂ ਦਿਖਾ ਦਿੰਦੇ ਆ। ਕੰਟੈਕਟ ਨੰਬਰ ਜਿਹੜਾ ਹੈ 9877786653 ਇਹਨਾਂ ਦਾ ਕੰਟੈਕਟ ਨੰਬਰ ਹੈ ਤੇ ਦੂਜਾ ਨੰਬਰ ਇਹਨਾਂ ਦਾ 81466 47333। ਹਰਬੰਸ ਲਾਟਰੀ ਸਟਾਲ ਹੈ ਜੀ ਤੇ ਇੱਕ ਛੋਟੀ ਜਿਹੀ ਸਟਾਲ ਤੋਂ ਵੱਡੇ ਵੱਡੇ ਇਨਾਮ ਜਿਹੜੇ ਨਿਕਲ ਰਹੇ ਜੀ, ਵੱਡੇ ਵੱਡੇ ਡਰਾ ਇਹਨਾਂ ਵੱਲੋਂ ਕੱਢੇ ਜਾ ਰਹੇ ਹੈ। ਤੇ ਜੀ
ਇੱਕ ਭਾਈ ਸਾਹਿਬ ਹੋਰ ਆਏ ਨੇ ਜੀ, ਇਹ ਵੀ ਸਾਡੇ ਤੋਂ ਕੋਈ 1 ਘੰਟਾ ਪੌਣਾ ਘੰਟਾ ਪਹਿਲਾਂ ਸਾਡੇ ਤੋਂ ਇੱਕ ਟਿਕਟ ਲੈ ਗਏ, ਇਹਨਾਂ ਨੂੰ ਵੀ 1200 ਰੁਪਇਆ ਇਨਾਮ ਲੱਗਿਆ।
ਜੀ, ਵਾਹ ਜੀ ਵਾਹ, 1200 ਨਿਕਲ ਗਿਆ।
ਹਾਂਜੀ।
ਵਾਹ ਜੀ ਵਾਹ, ਤਾਂ 1200 ਰੁਪਏ ਇਹਨਾਂ ਨੂੰ ਇਨਾਮ ਨਿਕਲਿਆ ਜੀ। ਟਿਕਟ ਥੋੜੀ ਦੇਰ ਪਹਿਲਾਂ, ਘੰਟਾ ਡੇਢ ਘੰਟਾ ਪਹਿਲਾਂ ਲੈ ਕੇ ਗਏ ਸੀ। ਤੇ ਇਹਦਾ ਨੰਬਰ ਕੀ ਹੈ ਜੀ?
ਹਾਂਜੀ, ਇਹਦਾ ਨੰਬਰ ਹੈ 6324।
ਅੱਛਾ, 6324 ਨੰਬਰ ਹੈ।
6324 ਆ ਰਿਹਾ।
ਤਾਂ ਬਿਲਕੁਲ ਜੀ, 6324 ਨੰਬਰ ਹੈ ਜੀ। ਨੰਬਰ ਵੀ ਤੁਹਾਨੂੰ ਦਿਖਾ ਦਿੰਨੇ ਆ। 6324 ਨੰਬਰ ਤੇ ਜਿਹੜਾ 1200 ਰੁਪਏ ਦਾ ਇਨਾਮ ਨਿਕਲਿਆ, ਉਹ ਵੀ ਵਿਜੇਤਾ ਇੱਥੇ ਪਹੁੰਚ ਚੁੱਕਿਆ ਤੇ 4.5 ਲੱਖ ਰੁਪਏ ਦਾ ਜਿਹਨੂੰ ਇਨਾਮ ਨਿਕਲਿਆ, ਹਲੇ ਉਸ ਵਿਜੇਤਾ ਦਾ ਇੰਤਜ਼ਾਰ ਹੈ। ਜੇ ਉਹ ਵੀਡੀਓ ਸਾਡੀ ਦੇਖ ਰਿਹਾ ਤਾਂ ਉਹ ਆਪਣੀ ਟਿਕਟ ਇੱਥੇ ਲਿਆ ਕੇ ਆਪਣੇ ਪੈਸੇ ਲਿਜਾ ਸਕਦਾ ਹੈ, ਆਪਣੇ ਲੋਟਰੀ ਦੇ ਪੈਸੇ ਇੱਥੋਂ ਲਿਜਾ ਸਕਦਾ ਹੈ। ਤਾਂ ਫਾਜ਼ਿਲਕਾ ਦੀਆਂ ਤਸਵੀਰਾਂ ਨੇ, ਫਾਜ਼ਿਲਕਾ ਦੇ ਮਹਿਰੀਆ ਬਾਜ਼ਾਰ ਤੋਂ ਅਸੀਂ ਲਾਈਵ ਦਿਖਾ ਰਹੇ ਹਾਂ। ਤਾਂ ਜਦੋਂ ਵਿਜੇਤਾ ਆਏਗਾ ਤਾਂ ਅਸੀਂ ਉਦੋਂ ਵੀ ਜਿਹੜਾ ਉਹਦੇ ਨਾਲ ਵੀ ਅਸੀਂ ਜਿਹੜਾ ਜੀ। ਤਾਂ ਜਦੋਂ ਵਿਜੇਤਾ ਆਏਗਾ, ਉਹਦੀ ਵੀਡੀਓ ਵੀ ਦਿਖਾਵਾਂਗੇ। ਤਾਂ ਆਪਾਂ ਇੱਕ ਹੋਰ ਚੀਜ਼ ਪੁੱਛ ਲਈਏ ਵੀ ਟੋਪੀ ਦੇ ਉੱਤੇ ਚਸ਼ਮਾ, ਇਹ ਸਰ ਕੀ ਸਿਸਟਮ ਹੈ ਜੀ?
ਇਹ ਸਰ ਖਤਰੇ ਦੀ ਨਿਸ਼ਾਨੀ ਹੈ ਕਈਆਂ ਲਈ ਜੀ।
ਅੱਛਾ ਜੀ।
ਕਈਆਂ ਲਈ ਬਹੁਤ ਚੰਗੀ ਚੀਜ਼ ਹੈ ਜੀ ਇਹ।
ਅੱਛਾ।
ਇਹ ਟੋਪੀ ਦੇਖ ਕੇ ਹੀ ਲੋਕ ਪਛਾਣ ਲੈਂਦੇ ਹਰਬੰਸ ਲੋਟਰੀ ਏਜੰਸੀ ਇੱਥੇ ਹੀ ਹੈ ਜੀ।
ਅੱਛਾ ਜੀ।
ਹਾਂਜੀ ਸਰ।
ਤਾਂ ਲਓ ਜੀ, ਟੋਪੀ ਦੇਖ ਕੇ ਪਛਾਣ ਹੋ ਜਾਂਦੀ ਹੈ ਕਿ ਹਰਬੰਸ ਲਾਟਰੀ ਏਜੰਸੀ ਇੱਥੇ ਹੈ। ਟੋਪੀਆਂ ਜਿਹੜੀਆਂ ਇੱਥੇ ਮਸ਼ਹੂਰ ਹੁੰਦੀਆਂ ਜਾ ਰਹੀਆਂ ਫਾਜ਼ਿਲਕਾ ਦੇ ਵਿੱਚ, ਤੇ ਇਹਨਾਂ ਦੀ ਟੋਪੀ ਵੀ ਜਿਹੜੀ ਮਸ਼ਹੂਰ ਹੋ ਗਈ ਹੈ। ਤੇ ਟੋਪੀ ਦੇ ਉੱਤੇ ਚਸ਼ਮਾ ਦੇਖੋ ਜੀ ਲਗਾਇਆ ਹੋਇਆ ਹੈ।
ਇਹ ਨਿਸ਼ਾਨੀ ਹੈ ਜੀ।
ਇਹ ਨਿਸ਼ਾਨੀ ਹੈ ਜੀ ਇਹਨਾਂ ਦੀ, ਟੋਪੀ ਦੇ ਉੱਤੇ ਚਸ਼ਮਾ। ਤਾਂ ਬਿਲਕੁਲ ਜੀ, Harbans Lottery Stall Fazilka, ਜੇਕਰ ਤੁਸੀਂ ਵੀ ਲਾਟਰੀ ਖਰੀਦ ਕਰਨ ਜਾ ਰਹੇ ਹੋ ਤਾਂ ਇੱਕੋ ਹੀ ਨਾਮ ਯਾਦ ਰੱਖਣਾ ਹੈ, ਹਰਬੰਸ ਲਾਟਰੀ ਸਟਾਲ, ਮਹਿਰੀਆਂ ਬਾਜ਼ਾਰ, ਨਜ਼ਦੀਕ ਮੋਹਰ ਸਿੰਘ ਕਬਾੜੀਆ, ਫਾਜ਼ਿਲਕਾ। ਤਾਂ ਇਸੇ ਤਰ੍ਹਾਂ ਹੀ ਨਵੀਆਂ ਨਵੀਆਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਦੇਖਦੇ ਰਹੋ RB live media, ਤੁਹਾਡਾ ਆਪਣਾ ਚੈਨਲ।